ਲਓ ਜੀ, ਦੁੱਧ ਦਿੱਤਾ ਪਾ ਤੇ ਖੋਆ ਕਰਨ ਲੱਗੇ ਆ ਸ਼ੁਰੂ। ਲੈਣ ਚੱਲਦੇ ਆ ਸਮਾਨ, ਜਿਹੜਾ ਇਹਦੇ ਵਿੱਚ ਸਮਾਨ ਪਾਉਣਾ ਹੈ, 68 ਨੰਬਰ ਤੋਂ। ਜੀ, ਅੱਜ ਤੁਹਾਨੂੰ ਆਪਾਂ ਖੋਏ ਦੀਆਂ ਪਿੰਨੀਆਂ ਬਣਾ ਕੇ ਦਿਖਾਉਣ ਲੱਗੇ ਆ। ਲੋਕਨਾਥ ਆਪਣਾ ਜੋ ਫੈਮਿਲੀ ਡਾਕਟਰ ਹੁੰਦਾ ਨਾ ਜਿਵੇਂ, ਉਵੇਂ ਹੀ ਫੈਮਿਲੀ ਹਲਵਾਈ ਹੈ। ਖੁਸ਼ੀ ਦੇ ਮੌਕੇ 'ਚ, ਗਮੀ ਦੇ ਮੌਕੇ 'ਚ ਲੋਕਨਾਥ ਨੂੰ ਆਪਾਂ ਸੱਦ ਲਈਦਾ। ਉਵੇਂ ਹੀ ਅੱਜ ਆਪਾਂ 30 ਕਿਲੋ ਦੁੱਧ ਦੇ ਖੋਏ ਦੀਆਂ ਪਿੰਨੀਆਂ ਬਣਾਉਣੀਆਂ ਨੇ। ਵਿੱਚ ਕੀ ਕੀ ਸਮਾਨ ਪਾਉਣਾ? ਬਦਾਮ ਪਾਵਾਂਗੇ ਅੱਧਾ ਕਿਲੋ, ਕਾਜੂ ਅੱਧਾ ਕਿਲੋ, ਇਲਾਇਚੀ ਪਾਊਡਰ 25 ਗ੍ਰਾਮ, ਖਸਖਸ 100 ਗ੍ਰਾਮ, ਦੇਸੀ ਖੰਡ 1.5 ਕਿਲੋ, ਦੇਸੀ ਘਿਓ 2 ਕਿਲੋ, ਆਟਾ 2 ਕਿਲੋ, ਕਮਰਕਸ 100 ਗ੍ਰਾਮ ਤੇ ਪਿਆਰ 100 ਕਿਲੋ, 100 ਕਿਲੋ ਪਿਆਰ ਪਾ ਦੇਣਾ। ਇਹ ਚੀਜ਼ਾਂ ਨੇ ਔਰ ਇਹ ਸਮਾਨ ਸਾਡੇ ਕੋਲ ਹੈ ਨਹੀਂਗਾ। ਆਟਾ ਘਰੇ ਹੈਗਾ, ਦੇਸੀ ਘਿਓ ਹੈਗਾ, ਬਾਕੀ ਚੀਜ਼ਾਂ ਥੋੜੀਆਂ ਨੇ। ਇਹ ਲੈਣ ਚੱਲਦੇ ਆ, ਸਾਡੇ ਨਾਲ ਹੀ 68 ਨੰਬਰ ਹੈ, ਸਾਡਾ 64 ਹੈ, ਉਹਨਾਂ ਦਾ 68 ਹੈ। ਮੁੱਲਾਪੁਰ ਦੀ ਮਸ਼ਹੂਰ ਕਰਿਆਨੇ ਦੁਕਾਨ ਹੈ, ਹਨਾ ਲੋਕਨਾਥ? ਉੱਥੋਂ ਅਸੀਂ ਇਹ ਸਮਾਨ ਲੈ ਕੇ ਆਉਂਦੇ ਆ। ਅੱਜ ਸਾਰਾ ਦਿਨ ਅਸੀਂ ਖੋਏ ਦੀਆਂ ਪਿੰਨੀਆਂ ਬਣਾਉਣ ਤੇ ਲਾਉਣਾ। ਤੁਹਾਡੇ ਸਾਹਮਣੇ ਖੋਏ ਦੀਆਂ ਪਿੰਨੀਆਂ ਆਪਦੇ ਹੱਥਾਂ ਨਾਲ ਵੱਟ ਕੇ ਤੁਹਾਨੂੰ ਦਿਖਾਵਾਂ। ਸੋ ਆਓ ਚੱਲੀਏ ਪਹਿਲਾਂ 68 ਨੰਬਰ ਤੇ। ਔਰ ਇਹ ਆਪਣੀ ਕਲੀਨਿਕ ਤੇ ਉੱਥੋਂ ਨਾਲ ਹੀ 64 ਨੰਬਰ ਆ, 68 ਨੰਬਰ। ਇੱਥੋਂ ਤੁਸੀਂ ਕਰਿਆਨੇ ਦਾ ਜਿਹੜਾ ਮਰਜ਼ੀ ਸਮਾਨ ਲੈ ਲਓ, ਵਿਆਹਾਂ ਸ਼ਾਦੀਆਂ ਦਾ। ਜੈਨ ਬ੍ਰਦਰਸ। ਲੈ ਲਿਆ ਆਪਾਂ 2 ਕਿਲੋ ਆਟਾ ਲਿਆ। ਉਦੋਂ ਬਾਅਦ ਲੈ ਲਏ ਆਪਾਂ ਕਾਜੂ, ਕਾਜੂ ਹੈਗੇ ਆ ਅੱਧਾ ਕਿਲੋ, ਅੱਧਾ ਕਿਲੋ ਹੀ ਲੈ ਲਏ ਆਪਾਂ ਬਦਾਮ। ਉਦੋਂ ਬਾਅਦ ਆ ਗਈ ਆਪਣੇ ਕੋਲੇ ਖਸਖਸ 100 ਗ੍ਰਾਮ ਤੇ 25 ਗ੍ਰਾਮ ਇਲਾਇਚੀ, ਇਲਾਇਚੀ ਵਾਲਾ ਪਾਊਡਰ। ਦੇਖੋ, ਆਹ ਨੇੜੇ ਹੋ ਕੇ ਦਿਖਾਇਓ, ਇਹ ਆ ਗਿਆ ਇਲਾਇਚੀ ਵਾਲਾ ਪਾਊਡਰ। ਫਿਰ ਆ ਗਈ ਕਮਰਕਸ, ਇਹ ਵੀ 100 ਗ੍ਰਾਮ ਆ। ਔਰ ਦੇਸੀ ਖੰਡ ਆ ਗਈ, 1.5 ਕਿਲੋ ਦੇਸੀ ਖੰਡ ਆ ਗਈ। ਆ ਗਿਆ ਦੁਬਾਰਾ ਆਟਾ, ਪਰ ਆਪਾਂ ਨਹੀਂ ਪਾਉਣਾ, ਆਪਣੇ ਘਰ ਦਾ ਆਟਾ ਸੀਗਾ ਆਪਣੇ ਕੋਲੇ, ਮੰਮੀ ਜੀ ਨੇ ਦਿੱਤਾ, ਉਹੀ ਪਾਵਾਂਗੇ। ਉਦੋਂ ਬਾਅਦ ਆ ਗਿਆ 2 ਕਿਲੋ ਦੇਸੀ ਘਿਓ, ਨਹੀਂ ਰਿਹਾ ਫਰਿੱਜ 'ਚ, ਮੰਮੀ ਨੇ ਬਣਾਇਆ ਹੋਇਆ ਘਰੇ ਜੋੜ ਕੇ। ਪਿੱਛੇ ਲੋਕਨਾਥ ਲੱਗਿਆ ਹੋਇਆ। ਹੁਣ ਤੁਹਾਨੂੰ ਦਿਖਾਉਂਦੇ ਆ ਜਿਹੜਾ ਖੋਆ ਹੁਣ ਤੱਕ ਨਿਕਲ ਚੁੱਕਿਆ। ਆ ਜਾਓ, ਇਹ ਲਓ, ਇਹ ਖੋਆ ਇੰਨਾ ਬਣ ਕੇ ਤਿਆਰ ਹੈ। ਬਾਕੀ ਖੋਆ ਇੱਧਰ ਬਣ ਰਿਹਾ ਆ। ਕੈਮਰਾ ਨਾਲ ਆ ਵੀ ਦਿਖਾ ਦਿਓ ਇੱਕ ਵਾਰੀ ਦੁੱਧ। ਹੁਣ ਜਦੋਂ ਇਹ ਸਾਰਾ ਕੁਝ ਬਣ ਗਿਆ, ਸਭ ਤੋਂ ਪਹਿਲਾਂ ਆਪਾਂ ਜਿਹੜੇ ਬਦਾਮ ਆ ਤੇ ਕਾਜੂ ਆ, ਇਹਨੂੰ ਆਪਾਂ ਮਿਕਸ ਕਰ ਲੈਣਾ, ਮਤਲਬ ਮਿਕਸੀ 'ਚ ਪੀਸ ਲਾਂਗੇ ਥੋੜਾ ਥੋੜਾ। ਬਾਕੀ ਚੀਜ਼ਾਂ ਵਿੱਚ ਪਾ ਦੇਣੀਆਂ ਨੇ, ਬਸ ਫਿਰ ਆਪਣੀਆਂ ਖੋਏ ਦੀਆਂ ਪਿੰਨੀਆਂ ਬਣ ਕੇ ਤਿਆਰ ਹੋ ਜਾਣ। ਬਣੇ ਰਹੋ ਐਂਡ ਤੱਕ।
ਬਦਾਮ ਪੂਰਾ ਐਨ ਪਾਊਡਰ ਨਹੀਂ ਬਣਾਉਣਾ, ਹਨਾ ਲੋਕਨਾਥ?
ਹਾਂਜੀ।
ਬਸ ਥੋੜਾ ਜਿਹਾ, ਯਾਨੀ ਕਿ ਮਾੜਾ ਮਾੜਾ ਹੀ ਵਿੱਚ ਗੇੜਾ ਦੇਣਾ। ਪਹਿਲਾਂ ਆਪਾਂ ਬਦਾਮ ਕਰਾਂਗੇ, ਫਿਰ ਕਾਜੂ, ਹਨਾ?
ਹਾਂਜੀ, ਹਾਂਜੀ।
ਠੀਕ ਹੈ।
ठंडा होने में थोड़ा टाइम लगता है, कढ़ाई गर्म होता है ना।
ਲਓ ਜੀ, ਇਹ ਹੋ ਗਏ ਕਾਜੂ ਤੇ ਬਦਾਮ। ਹੁਣ ਪਾਵਾਂਗੇ ਇਹ ਚ ਕਮਰਕਸ। ਹੁਣ ਪਾਵਾਂਗੇ ਜਾਂ ਠਹਿਰ ਕੇ ਪਾਵਾਂਗੇ?
ਉਧਰ ਪਾਵਾਂਗੇ ਠਹਿਰ।
ਅੱਛਾ, ਮੇਨ ਚ ਪਾਵਾਂਗੇ। ਨਹੀਂ ਜੀ, ਕੈਂਸਲ। ਇਹ ਰਿਹਾ ਕਮਰਕਸ, ਇਹ ਠਹਿਰ ਕੇ ਪਾਵਾਂਗੇ। ਹੁਣ ਕੀ ਪਾਵਾਂਗੇ ਇਹ ਚ ਹਲਵਾਈ ਜੀ?
ਹਾਲੇ ਕੁਝ ਨਹੀਂ, ਆਟਾ ਤੇ ਘਿਓ ਭੁੰਨਣਾ ਪਹਿਲਾਂ ਇਹ ਜੀ।
ਚਲੋ, ਲਓ ਜੀ, ਹੁਣ ਪਹਿਲਾਂ ਆਪਾਂ ਆਟਾ ਤੇ ਘਿਓ ਨੂੰ ਭੁੰਨਾਂਗੇ। ਇਹ ਆਪਣੇ ਕਾਜੂ ਤੇ ਜਿਹੜੇ ਬਦਾਮ ਨੇ, ਉਹਦਾ ਡਰਾਈ ਫਰੂਟ ਜਿਹੜਾ ਮਿਕਸਚਰ ਹੈ, ਬਣ ਕੇ ਤਿਆਰ ਹੈ। ਆਪਾਂ ਘਿਓ ਕੱਢਣ ਲੱਗੇ ਆ। ਇਹ ਕਹਿੰਦੇ ਵੀ ਅਸੀਂ ਤਾਂ ਸੋਚਿਆ ਸੀ 2 ਕਿਲੋ ਘਿਓ ਹੋਊ, ਲੋਕਨਾਥ ਜੀ ਕਹਿੰਦੇ ਘਿਓ ਹੈਗਾ ਇਹ ਘੱਟੋ ਘੱਟ 4 ਕਿਲੋ। 4 ਕਿਲੋ ਹੈਗਾ ਘਿਓ ਇਹ?
ਹਾਂ, 4 ਕਿਲੋ।
4 ਕਿਲੋ ਮਤਲਬ ਜ਼ਿਆਦਾ ਹੋ ਜੂ ਤੁਸੀਂ ਕਹਿੰਦੇ ਹੋ।
ਹਾਂਜੀ।
ਚਲੋ ਕੋਈ ਨਹੀਂ, ਇਹ 'ਚ ਘਿਓ ਪਹਿਲਾਂ ਗਰਮ ਕਰਾਂਗੇ, ਘਿਓ ਦੇ ਵਿੱਚ ਪਾਵਾਂਗੇ ਆਟਾ। ਠੀਕ ਹੈ ਜੀ?
ਠੀਕ ਹੈ ਜੀ।
ਹੈਂ? ਬੋਲੋ।
ਠੀਕ ਹੈ ਜੀ, ਆਪਾਂ ਪਹਿਲਾਂ ਆਟਾ ਘਿਓ ਪਾ ਕੇ ਫਿਰ ਆਪਾਂ ਭੁੰਨਾਂਗੇ ਇਹਨੂੰ ਆਟਾ।
ਠੀਕ ਹੈ।
ਉਹਦੇ ਬਾਅਦ ਫਿਰ ਉਹ ਪਾਵਾਂਗੇ ਕਾਜੂ ਤੇ ਬਦਾਮ।
ਠੀਕ ਹੈ, ਖੋਆ ਐਂਡ 'ਚ ਪਾਉਣਾ।
ਹਾਂਜੀ, ਖੋਆ ਐਂਡ 'ਚ। ਜਦੋਂ ਸਾਰੇ ਕੁਝ ਹੋ ਗਿਆ ਫਿਰ ਪਾਵਾਂਗੇ।
ਠੀਕ ਹੈ। ਘਿਓ ਹੁਣ ਆਪਾਂ ਕੱਢਣ ਲੱਗੇ ਆ।
ਘਿਓ ਜੰਮਿਆ ਹੋਇਆ ਠੰਡ ਕਰਕੇ।
ਠੰਡ ਕਰਕੇ ਜੰਮਿਆ ਹੋਇਆ ਘਿਓ। ਪਹਿਲਾਂ ਘਿਓ ਨੂੰ ਭੁੰਨਾਂਗੇ, ਫਿਰ ਆਟੇ ਨੂੰ ਭੁੰਨਾਂਗੇ, ਫਿਰ ਵਿੱਚ ਪਾਵਾਂਗੇ ਡਰਾਈ ਫਰੂਟ, ਫਿਰ ਐਂਡ ਦੇ ਵਿੱਚ ਪਾਵਾਂਗੇ ਆਪਾਂ ਖੋਆ, ਫਿਰ ਬਣਾਵਾਂਗੇ ਪਿੰਨੀਆਂ।
ਪਿੰਨੀਆਂ ਗੋਲ ਕਰਾਂਗੇ ਠੰਡੇ ਹੋਏ ਤੋਂ।
ਠੰਡੇ ਹੋਏ ਤੋਂ ਬਾਅਦ। ਠੀਕ ਹੈ ਲੋਕਨਾਥ ਜੀ। ਪਲਾਨ 'ਚ ਥੋੜਾ ਜਿਹਾ ਚੇਂਜ ਆ ਗਿਆ। ਹੁਣ ਆਪਾਂ ਸਾਰਾ ਹੀ ਵਿੱਚੋਂ ਘਿਓ ਕੱਢ ਲਿਆ। ਘਿਓ ਹੋਊਗਾ 3.5 ਕਿਲੋ ਤੋਂ 4 ਕਿਲੋ, ਉਨਾ ਹੀ ਆਪਾਂ ਹੁਣ ਇਹ 'ਚ ਆਟਾ ਵੱਧ ਪਾ ਦਾਂਗੇ। ਦੋਨਾਂ ਚੀਜ਼ਾਂ ਨੂੰ ਆਪਾਂ ਹੁਣ ਰਾੜਨ ਲੱਗੇ। ਲੱਗ ਗਿਆ ਖੁਰਨ, ਇਹਦੇ ਵਿੱਚ ਹੁਣ ਪਾਉਣਾ ਆਪਾਂ ਆਟਾ ਆਹ ਵਾਲਾ। ਉਹ ਆਪਣੇ ਪਏ ਆ ਕਾਜੂ ਬਦਾਮ ਹੋਣੀ, ਬਾਕੀ ਸਾਰਾ ਸਮਾਨ ਪਾ ਕੇ ਫਿਰ ਆਪਾਂ ਤੁਹਾਨੂੰ ਹੁਣ ਅੱਗੇ ਦਿਖਾਵਾਂਗੇ। ਵਿੱਚ ਫੋਨ ਆ ਗਿਆ ਸੀ, ਘਿਓ ਪਿਘਲ ਗਿਆ, ਘਿਓ ਦੇ ਵਿੱਚ ਪਾਇਆ ਆਟਾ, ਆਟਾ ਹੀ ਪਾਇਆ ਹੈ ਨਾ, ਖੰਡ ਨਹੀਂ ਨਾ ਪਾਈ ਹਜੇ?
ਹਾਂ ਜੀ।
ਲਓ ਜੀ, ਇਹ ਆਪਾਂ ਹੁਣ ਘਿਓ ਦੇ ਵਿੱਚ ਆਟਾ ਪਾਤਾ। ਆਟਾ ਆਪਣੇ ਕੋਲ ਘਟ ਗਿਆ ਸੀ, 68 ਨੰਬਰ ਵਾਲਿਆਂ ਦਾ ਆਟਾ ਵੀ ਆਪਾਂ ਵਿੱਚ ਹੀ ਪਾਤਾ, ਕਿਉਂਕਿ ਆਪਣੇ ਕੋਲੇ ਆਟਾ ਘਰ ਦਾ ਵੀ ਸੀਗਾ, ਜਿਹੜਾ ਪਹਿਲਾਂ ਲੈਂਦੇ ਆ ਉਹ ਵੀ 68 ਤੋਂ ਹੀ ਲੈਂਦੇ ਆ ਆਪਾਂ। ਉਹ ਮਤਲਬ ਕਣਕ ਲੈ ਕੇ ਆਪਾਂ ਆਪਦੀ ਭਿਉਂ ਲੈਂਦੇ ਆ ਨਾ, ਮਤਲਬ ਪਿਸਾਈ ਕਰਾ ਲੈਂਦੇ ਆ। ਹਾਂਜੀ।
ਘਿਓ ਜ਼ਿਆਦਾ ਸੀ, ਆਪਾਂ ਆਟਾ ਵੱਧ ਪਾ ਲਿਆ।
ਆਟਾ ਹੁਣ ਜ਼ਿਆਦਾ ਤਾਂ ਪਾਇਆ ਹੈ ਨਾ। ਹੁਣ ਯਾਨੀ ਕਿ 4 ਕਿਲੋ ਹੀ ਘਿਓ ਹੋ ਗਿਆ।
4 ਕਿਲੋ ਹੀ ਆਟਾ।
4 ਕਿਲੋ ਹੀ ਆਟਾ ਹੋ ਗਿਆ। ਚਲੋ, ਤਕਰੀਬਨ ਆਪਾਂ 20 ਤੋਂ 25 ਮਿੰਟ, 20-25 ਮਿੰਟ ਲੱਗ ਗਏ ਹੈ ਨਾ ਇਹਨੂੰ ਮਿਕਸ ਹੋਣ ਨੂੰ।
ਹਾਂਜੀ ਹਾਂਜੀ
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਸਮਾਨ। ਸਭ ਤੋਂ ਪਹਿਲਾਂ ਪਾਉਣ ਲੱਗੇ ਆ ਇਹ 'ਚ ਖਸਖਸ। ਲਓ ਜੀ, ਦੇਖੋ ਭਾਈ ਆਵਾਜ਼ ਆਉਂਦੀ ਹੈ। ਲਓ ਖਸਖਸ ਹੁਣ ਆਪਾਂ ਇਹ 'ਚ ਪਾ ਲਈ। ਚਲੋ ਖਸਖਸ ਪਾ ਲਈ, ਖਸਖਸ ਨੂੰ ਹੁਣ ਵਿੱਚ ਮਿਕਸ ਕਰਤਾ। ਹੁਣ ਇਹ 'ਚ ਪਾਵਾਂਗੇ ਡਰਾਈ ਫਰੂਟ, ਹਨਾ ਜੀ?
ਹਾਂਜੀ।
ਲਓ ਜੀ, ਇਹ ਲਓ ਜੀ ਲੋਕਨਾਥ ਜੀ, ਚਲੋ ਜੀ ਪਾ ਦਿਓ ਜੀ। ਇਸ ਦੇ ਨਾਲ ਹੀ
ਇਹ ਥੋੜਾ ਭੁੰਨ ਕੇ ਫਿਰ ਆਪਾਂ ਪਾਵਾਂਗੇ ਖੋਆ।
ਹੁਣ ਇਹਨੂੰ ਭੁੰਨਾਂਗੇ 20 ਮਿੰਟ।
ਨਹੀਂ ਨਹੀਂ, ਫਿਰ ਨਾਲੇ 2 ਮਿੰਟ ਬਾਅਦ,
ਹਾਂਜੀ, ਅੱਛਾ, ਹੁਣ ਇਹਨੂੰ 20 ਮਿੰਟ ਨਹੀਂ, ਸੌਰੀ, ਇਹਨੂੰ ਭੁੰਨਾਂਗੇ 10 2 ਮਿੰਟ, ਸੌਰੀ 2 ਮਿੰਟ, ਫਿਰ ਪਾਵਾਂਗੇ ਖੋਆ।
2 ਮਿੰਟ, 2 ਮਿੰਟ।
ਜੂ ਲਓ, ਇਹ ਪਾਤਾ ਆਪਾਂ ਹੁਣ ਇਹ 'ਚ ਖੋਆ। ਚੱਕੋ ਜੀ, ਇੱਕਦਮ ਸਾਫ਼ ਕਰਤਾ, ਤੁਸੀਂ ਵਿੱਚ ਆਪਣੀ ਸ਼ਕਲ ਵੀ ਦੇਖ ਸਕਦੇ ਹੋ। ਚੱਕੋ, ਹੁਣ ਇਹਨੂੰ ਆਪਾਂ ਕਿੰਨਾ ਟਾਈਮ ਮਿਕਸ ਕਰਾਂਗੇ?
ਇਹ ਮਿਕਸ ਕਰਕੇ ਬਸ ਹੋ ਗਿਆ, ਠੰਡਾ ਕਰਕੇ ਫਿਰ ਆਪਾਂ ਸ਼ੱਕਰ ਮਿਲਾਵਾਂਗੇ ਪੂਰਾ ਖੰਡ।
ਓਕੇ, ਹੁਣ ਇਹਨੂੰ ਮਿਕਸ ਕਰਾਂਗੇ 5 ਮਿੰਟ।
ਹਾਂਜੀ
5 ਮਿੰਟ 'ਚ ਮਿਕਸ ਹੋ ਜਾਣਾ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਬੂਰਾ ਖੰਡ। ਤਕਰੀਬਨ ਫਿਰ ਠੰਡਾ ਹੋਊ, ਫਿਰ ਪਿੰਨੀਆਂ ਬਣਾਵਾਂਗੇ। ਔਰ ਖੰਡ ਵੀ ਠੰਡੇ ਹੋਏ ਦੀ ਪਾਵਾਂਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਆਪਾਂ ਲੰਚ ਕਰਨ ਚਲੇ ਗਏ ਸੀ, ਲੋਕਨਾਥ ਨੇ ਪਿੱਛੋਂ ਮਿੱਠਾ ਪਾਤਾ। ਹੁਣ ਦੱਸ ਦਿਓ ਕਿੰਨਾ ਪਾਇਆ ਮਿੱਠਾ?
1.5 ਕਿਲੋ ਪਾਇਆ ਦਾ।
ਕਿੰਨਾ?
1.5।
1.5 ਕਿਲੋ ਬੂਰਾ ਖੰਡ ਪਾਈ ਆ।
ਹਾਂਜੀ
ਲਓ, ਇਹ ਹੈ ਜੀ ਆਪਣੀਆਂ ਪਿੰਨੀਆਂ। ਜਿਹਨੇ ਖਾਣੀਆਂ ਨੇ ਆਜੋ ਸਾਡੀ ਕਲੀਨਿਕ ਤੇ, ਅਗਰ ਨਹੀਂ ਆ ਸਕਦੇ ਦੱਸ ਦਿਓ, ਅਸੀਂ ਤੁਹਾਨੂੰ ਕੋਰੀਅਰ ਕਰ ਦਾਂਗੇ। ਪਿਆਰ ਚਾਹੀਦਾ ਕਿ ਨਹੀਂ ਲੋਕਨਾਥ?
ਹਾਂਜੀ ਹਾਂਜੀ।
ਹੁਣ ਤੁਹਾਨੂੰ ਮਿਲਦੇ ਆ ਪਿੰਨੀਆਂ ਬਣਾਉਣ ਤੋਂ ਬਾਅਦ। ਪਹਿਲਾਂ ਮੱਥਾ ਟੇਕਾਂਗੇ, ਫਿਰ ਆਪਾਂ ਟੇਸਟ ਕਰਾਂਗੇ। ਲਓ ਜੀ, ਲੋਕਨਾਥ ਨੇ ਤਾਂ ਬਣਾਤੀਆਂ ਪਿੰਨੀਆਂ। ਹੁਣ ਆਪਾਂ ਪਿੰਨੀਆਂ ਜੁੜ ਨਾ ਜਾਣ, ਕੱਲੀ ਕੱਲੀ ਕਰਕੇ ਆਪਾਂ ਇਹਦੇ ਵਿੱਚ ਰੱਖਣ ਲੱਗੇ ਸਾਈਡ ਤੇ। ਇਹ ਕਹਿੰਦੇ ਵੀ ਐਂ ਜੁੜ ਜਾਣੀਆਂ ਨੇ, ਵੀ ਤੁਸੀਂ ਇਹਨੂੰ ਕੱਲੀ ਕੱਲੀ ਨੂੰ ਐਂ ਸਾਈਡ ਤੇ ਕਰ ਦਿਓ। ਪਹਿਲਾਂ ਆਪਾਂ ਮੱਥਾ ਟੇਕਾਂਗੇ, ਫਿਰ ਆਪਾਂ ਤੁਹਾਨੂੰ ਟੇਸਟ ਕਰਕੇ ਵੀ ਦਿਖਾਵਾਂਗੇ। ਇਹ ਹੈ ਜੀ ਐਤਵਾਰ ਦੇ ਦਿਨ ਬਣਾਈਆਂ ਖੋਏ ਦੀਆਂ ਪਿੰਨੀਆਂ, ਬਹੁਤ ਤਾਕਤ ਵਾਲੀਆਂ ਨੇ। ਸਰਦੀਆਂ 'ਚ ਤੁਹਾਨੂੰ ਇਹ ਬਣਾਉਣੀਆਂ ਚਾਹੀਦੀਆਂ ਨੇ। ਵੈਰੀ ਗੁੱਡ ਲੋਕਨਾਥ, ਚੱਕ ਤੇ ਫੱਟੇ। ਅਗਰ ਤੁਸੀਂ ਇਹ ਪਿੰਨੀਆਂ ਖਾਣੀਆਂ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਲਿਓ, ਅਸੀਂ ਤੁਹਾਨੂੰ ਸੱਚੀ ਕੋਰੀਅਰ ਕਰ ਦਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਖਾਣ ਵਾਲੇ ਬਣੋ ਤੁਸੀਂ। ਹੁਣ ਨਹੀਂ ਜੁੜਨਗੀਆਂ ਇਹ।
ਇਹ ਆਪਾਂ ਟੇਕਣਾ ਹੈ ਜੀ ਮੱਥਾ। ਇਹ ਪਤਾ ਨਹੀਂ ਸ਼ੁਰੂ ਤੋਂ ਹੀ ਮੰਮੀ ਹੁਣੀ ਟੇਕਦੇ ਆ ਇਦਾਂ। ਸੋ ਆਪਾਂ ਵੀ ਮੱਥਾ ਟੇਕਣ ਆ ਗਏ, ਫਿਰ ਆਪਾਂ ਤੁਹਾਨੂੰ ਟੇਸਟ ਕਰਕੇ ਦਿਖਾਉਂਦੇ ਆ। ਆਪਾਂ ਮੱਥਾ ਟੇਕਿਆ ਦਾ ਤੇ ਹੁਣ ਆਪਾਂ ਪਿੰਨੀ ਟੇਸਟ ਕਰਨ ਲੱਗੇ। ਲਿਆਓ ਜੀ, ਛੋਟੀ ਜਿਹੀ ਪਿੰਨੀ ਦੇ ਦਿਓ ਬਣਾ ਕੇ, ਇੱਕ ਛੋਟੀ ਪਿੰਨੀ, ਬਾਹਲੀ ਵੱਡੀ ਨਹੀਂ, ਬਹੁਤ ਛੋਟੀ। ਤੁਸੀਂ ਬਾਅਦ ਚ ਖਾਓਗੇ?
ਹਾਂਜੀ,
ਤੁਸੀਂ ਵੈਸੇ ਘੱਟ ਖਾਂਦੇ ਹੋਵੋਗੇ ਹਨਾ, ਤੁਸੀਂ ਬਣਾਉਂਦੇ ਰਹਿੰਦੇ ਹੋ। ਦਿਲ ਕਰਦਾ ਖਾਣ ਨੂੰ ਤੁਹਾਡਾ? ਕਿਉਂ?
ਮਿੱਠਾ ਆਪਾਂ ਸਾਰੀ ਦਿਹਾੜੀ ਮਿੱਠੇ 'ਚ ਰਹੀਦਾ ਇਸ ਕਰਕੇ।
ਹਾਂ, ਕਿਉਂਕਿ ਸਾਰੀ ਦਿਹਾੜੀ ਤਾਂ ਇਹ ਵਿਚਾਰੇ ਇਹੀ ਕੰਮ ਕਰਦੇ ਆ ਹਨਾ ਲੋਕ ਹੁਣੀ।
ਹਾਂਜੀ।
ਚਲੋ ਵਿਚਾਰੇ ਨਹੀਂ, ਬਹੁਤ ਪੈਸਾ ਕਮਾਉਂਦਾ ਲੋਕ ਹਨਾ ਲੋਕ।
ਹਾਂਜੀ।
ਲਓ ਜੀ, ਟੇਸਟ ਕਰਕੇ ਦੱਸਦੇ ਆ ਤੁਹਾਨੂੰ। ਬਹੁਤ ਸਵਾਦ, ਮਜ਼ਾ ਆ ਗਿਆ। ਅੱਜ ਸ਼ਾਮ ਦੇ 4 ਵੱਜ ਗਏ, ਸਾਰੀ ਦਿਹਾੜੀ ਅਸੀਂ ਪਿੰਨੀਆਂ ਬਣਾਉਣ ਤੇ ਲਾਈ, ਬਹੁਤ ਸਵਾਦ ਆ। ਅਗਰ ਤੁਸੀਂ ਪਿੰਨੀਆਂ ਖਾਣੀਆਂ ਸਾਡੇ ਨਾਲ ਸੰਪਰਕ ਕਰ ਲਿਓ, ਤੁਹਾਨੂੰ ਅਸੀਂ ਸੱਚੀ ਕੋਰੀਅਰ ਕਰ ਦਿਆਂਗੇ। ਬਿਲਕੁਲ ਨਹੀਂ ਸਟ੍ਰੈਸ ਲੈਣੇ ਵੀ ਪੈਸੇ ਲੱਗਣਗੇ ਜਾਂ ਕੁਛ। ਅਗਰ ਤੁਸੀਂ ਸਾਨੂੰ ਦਿਲੋਂ ਪਿਆਰ ਕਰਦੇ ਹੋ ਨਾ, ਮੈਂ ਕੋਰੀਅਰ ਕਰ ਦਾਂਗਾ ਤੁਹਾਨੂੰ। ਸੋ ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਆਪਣੇ ਘਰ 'ਚ ਇਦਾਂ ਪਿੰਨੀਆਂ ਬਣਾਈਆਂ, ਆਹ ਸਮਾਨ ਪਾਇਆ, ਸਾਨੂੰ ਕਮੈਂਟ ਕਰਕੇ ਦੱਸਿਓ ਔਰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ ਉਹ ਵੀ ਸਾਨੂੰ ਜ਼ਰੂਰ ਦੱਸਿਓ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਮਿਹਨਤ ਤਾਂ ਜ਼ਿਆਦਾ ਲੋਕਨਾਥ ਦੀ ਹੋਈ ਆ, ਸਾਡੀ ਤਾਂ ਮਿਹਨਤ ਘੱਟ ਸੀ, ਸਮਾਨ ਹੀ ਲੈ ਕੇ ਆਉਂਦੇ ਰਹੇ ਅਸੀਂ। Thank you. ਬਸ ਹੁਣ ਇਸ ਤੋਂ ਬਾਅਦ ਪਿੰਨੀਆਂ ਸਾਂਭ ਲੈਣੀਆਂ ਨੇ, ਲੋਕਨਾਥ ਨੂੰ ਲੋਕਨਾਥ ਦੀ ਫੀਸ ਦੇ ਦੇਣੀ ਹੈ, ਫਿਰ ਪਿੰਨੀਆਂ ਆਪਾਂ ਕੱਲ੍ਹ ਤੋਂ ਖਾਇਆ ਕਰਾਂਗੇ। ਬਾਕੀ ਸਵਾਦ ਆ।
ਰੂਹ ਨਾਲ ਬਣਾਈਦਾ।
ਫਿਰ ਇਹ ਚੀਜ਼ ਵਧੀਆ ਬਣਦੀ ਹੈ ਕਿ ਨਹੀਂ?